ਸਿੱਧੇ ਨੱਕ
ਨਾ ਨਾ, ਪਹਿਲਾਂ ਇਹ ਤੋਂ ਕਰੋ ਜੀ, ਇਹਨੂੰ ਕਰੋ, ਟ੍ਰੈਫਿਕ ਖਾਲੀ ਕਰਾਓ।
ਟ੍ਰੈਫਿਕ।
ਉਹ ਟ੍ਰੈਫਿਕ ਖਾਲੀ ਕਰਾ ਪਹਿਲਾਂ,
ਉਧਰ ਦੀਆਂ ਰੋਕ ਲਓ ਪਰਲੇ
ਉਹ ਖਾਲੀ ਕਰਾ ਇੱਕ ਪਾਸੇ ਦੀ ਰੋਕ ਪਹਿਲਾਂ। ਯਾਰ ਰੁਕੋ, ਇੱਕ ਮਿੰਟ ਰੁਕੋ। ਉਹ ਲੰਗਾ ਇੱਧਰ ਲੱਗ, ਉਹ ਲੰਗਾ ਲੰਗਾ ਲੰਗਾ। ਤੁਸੀਂ ਰੋਕ ਕੇ ਬੈਠਾ, ਡਿਊਟੀ ਕਿਹਦੀ ਇੱਥੇ ਚੌਂਕ 'ਚ? ਉਹ ਡਿਊਟੀ ਤੇਰੀ ਆ? ਉਹ ਡਿਊਟੀ ਕਿਹਦੀ ਆ? ਆ ਕੀ ਬਣਾਇਆ ਤੂੰ?
ਜਨਾਬ, ਜਾਮ ਲੱਗੇ ਹੁਣੇ ਆਏ ਆ ਜੀ, ਦੇਖਣਾ ਬਣਾਉਂਦੇ ਆ।
ਆਹੋ ਕਰਨਾ ਬਾਤ। ਉਹ ਕੱਢਾ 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 ਬਾਹਰ ਨੂੰ ਲਿਆਓ ਪਹਿਲਾਂ, ਟ੍ਰੈਫਿਕ ਕਰਾ ਲੈਂਦਾ ਮੈਨੂੰ, ਬੇਨਤੀ ਫੇਰ ਕਰਿਓ। ਲਗਾ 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 ਲਗਾ। ਗੱਡੀਆਂ ਬੱਸਾਂ ਆ ਗਈਆਂ ਬਹੁਤ, ਉਹਦੇ ਕਰਕੇ ਸਾਨੂੰ ਜਿਹੜਾ ਖਾਲੀ ਕਰੋ। ਉਹ ਮੈਂ ਲੱਗਾ ਸੀਗਾ ਕਿਉਂਕਿ ਬਹੁਤ ਲੰਬਾ ਜਾਮ ਲੱਗਾ ਸੀਗਾ।
ਅਕਸਰ ਮੁਸ਼ਕਲ ਆਉਂਦੀ ਜੇ ਬੱਸਾਂ ਖੜੀਆਂ ਹੁੰਦੀਆਂ।
ਉਹ ਮੁਲਾਜ਼ਮ ਮੁਲਾਜ਼ਮ ਵਿਚਾਰੇ ਦੋ ਤਿੰਨ ਸੀਗੇ, ਉਹਨਾਂ ਕੋਲ ਠੀਕ ਨਹੀਂ ਬੈਂਚ ਹੋ ਗਿਆ ਖਾਲੀ।
ਹੋ ਗਿਆ ਸਰ, ਹੋ ਗਿਆ, ਖਾਲੀ ਹੋ ਗਿਆ, ਹੋ
ਆ ਜਾਓ।
ਵੱਡੀ ਮੁਸ਼ਕਲ ਆਉਂਦੀ ਜਦੋਂ ਬੱਸਾਂ ਖੜ ਜਾਂਦੀਆਂ, ਉਹਨਾਂ ਦੇ ਵਾਸਤੇ ਕੀ ਕੀਤਾ ਜਾ ਰਿਹਾ ਜੀ?
ਗਿਆ।
ਹਾਂ,
ਸਰ, ਅੱਜ ਸਵੇਰੇ ਸਵੇਰੇ ਦੇਖ ਰਹੇ ਹਾਂ ਕਿ
ਸਵੇਰੇ ਸਵੇਰੇ ਸਕੂਲਾਂ ਦਾ ਟਾਈਮ ਸੀਗਾ, ਕੋ ਦੂਜੀਆਂ ਬੱਸਾਂ ਆ ਗਈਆਂ ਸੀਗੀਆਂ, ਉਹਦੇ ਕਰਕੇ ਜਾਮ ਲੱਗ ਗਿਆ ਚੌਂਕ ਦੇ ਵਿੱਚ, ਨਾਲੇ ਚੌਂਕ ਦੇ ਵਿੱਚ। ਉਹ ਖਾਲੀ ਕਰਵਾਉਂਦੇ ਸੀਗੇ, ਹੋ ਗਿਆ ਖਾਲੀ, ਕਿਉਂਕਿ ਸਵੇਰੇ ਸਵੇਰੇ ਸਕੂਲ ਦਾ ਟਾਈਮ ਸੀਗਾ। ਬਹੁਤ ਸਾਰੇ ਸਟੂਡੈਂਟ, ਟੈਂਪੂ, ਬੱਸਾਂ ਸਾਰੀਆਂ ਇਕੱਠੀਆਂ ਹੋ ਗਈਆਂ, ਕਿਉਂਕਿ ਇੱਧਰੋਂ ਬੱਸਾਂ ਆ ਜਾਂਦੀਆਂ, ਇੱਧਰੋਂ ਸਕੂਲਾਂ ਵਾਲੀਆਂ ਬੱਸਾਂ ਆ ਜਾਂਦੀਆਂ, ਉਹਦੇ ਕਰਕੇ ਜਾਮ ਲੱਗ ਗਿਆ ਸੀਗਾ, ਉਹ ਖਾਲੀ ਕਰਾ।
ਧਾਲੀਵਾਲ ਸਾਹਿਬ, ਦੇਖਿਆ ਕਿ ਇੱਕ ਰੇਹੜੀਆਂ ਨੇ ਨਜਾਇਜ਼ ਕਬਜ਼ੇ ਕੀਤੇ ਤੇ ਇੱਕ ਬੱਸਾਂ ਖੜਦੀਆਂ, ਉਹਨਾਂ ਦੇ ਕਰਕੇ ਬਹੁਤ
ਨਹੀਂ ਨਹੀਂ, ਕੋਈ ਰੇਹੜੀਆਂ ਸਵੇਰੇ ਸਭ ਚੁਕਾ ਦਾਂਗੇ। ਆ ਰੇਹੜੀਆਂ ਸਭ ਚੁਕਾ ਦੋ ਅੱਜ ਹੀ, ਅੱਜ ਹੀ, ਅੱਜ ਹੀ, ਹੁਣੇ ਲਿਆਓ।
ਕੱਲ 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 ਚੁੱਕਦੇ ਨੇ, ਅੱਜ ਹੀ ਅੱਜ ਹੀ ਚੁੱਕੀ ਹੁਣ, ਅੱਜ ਅੱਜ ਹੀ ਹੁਣੇ ਟਰਾਲੀ।
ਆ ਚੁੱਕ ਕੇ, ਕੋਈ ਰੇਹੜੀ ਨਹੀਂ ਲੱਗਣ ਦੇਣੀ।
ਠੀਕ ਸਰ, ਅੱਜ ਖਾਲੀ ਖਾਲੀ ਕਰ ਦਿੰਦੇ ਜੀ ਅੱਜ ਦੋਨੇ ਸਾਈਡ।
ਆ ਦੋਵੇਂ ਪਾਸੇ ਖਤਮ ਕਰ ਦਿਓ ਰੇਹੜੀਆਂ। ਹਾਂ, ਰੇ ਇੱਧਰ ਵੀ ਕੋਈ ਰੇਹੜੀ ਨਹੀਂ ਹੋਣੀ ਚਾਹੀਦੀ, ਸਭ ਚੁੱਕ ਦਿਓ ਬਸ।
ਅੱਜ ਸਰ ਕਰ ਦਿੰਦੇ ਖਾਲੀ।
ਹਾਂ
ਇਹ ਸਾਰਾ ਤੋੜ ਹੀ ਵੱਡੀਆਂ ਗਿਆਰਾਂ ਵੱਡੀਆਂ ਗਿਆਰਾਂ ਮੀਟਰ ਵਾਲੇ ਪੋਲ ਲੱਗ ਰਿਹਾ ਜੀ,
ਸਰ, ਇਹ ਜਿਹੜੇ ਪੁਰਾਣੇ ਪੋਲ ਆ ਨਾ, ਜਿਸ ਤਰ੍ਹਾਂ ਜਿੰਨਾ ਲੱਗੇ ਆ, ਇਹ ਪੁੱਟਣ ਲੱਗੇ ਸਾਰੇ ਆ।
ਹਾਂ
ਬਟਕੇ ਵੇਖੋ ਥੱਲੇ ਦੁਕਾਨਾਂ ਦੇ ਗਾੜੀ ਤਾਰਾਂ ਜਿਹੜੀਆਂ, ਇਹ ਸਾਰਾ ਕੁਝ ਪੁੱਟ ਕੇ ਇਹ ਨਵੇਂ ਸਰ ਕੇਬਲ ਪਾਣ ਲੱਗੇ ਇੱਥੇ ਸਾਰੀ ਨਾ ਕੇਬਲ ਪਾਣ ਲੱਗੇ।
ਹਾਂ ਹਾਂ
ਉੱਤੇ ਵੇਖੋ ਤਾਰਾਂ ਗਲੀਆਂ ਸਾਰੀਆਂ ਹੀ।
ਵੱਡੀ ਕੇਬਲ
ਹਾਂ।
ਇਹ ਆਹ ਪੋਲ ਵੱਡੇ ਲਾ ਕੇ ਤੇ ਕੇਬਲ ਪਾਣ ਲੱਗੇ ਆ ਸਰ ਸਾਰੀ।
ਪਾ ਦੇਣ ਲੱਗੇ ਜੀ।
ਅੱਛਾ, ਇਹ ਸਾਰਾ ਲਾ ਦੇ ਲੱਗੇ
ਪੋਲ ਵੀ ਸਰ
ਇਹ ਸਾਰਾ ਹੀ ਲੱਦ ਲੱਗੇ ਸਾਰਾ।
ਆ, ਜਿੰਨਾ ਗੰਦ ਮੰਦ ਆ
ਇਹ ਜੰਗਲ ਸਾਰਾ ਲੈ ਜਾਣਾ
ਸਭ ਲੱਦ ਲੱਗੇ ਆ ਜੀ, ਸਭ ਲੱਦ ਲੱਗੇ ਆ ਜੀ।
ਸਭ ਲਾ ਜੋ। ਇਹ ਕਿੱਥੋਂ ਤੱਕ ਹੈ?
ਸਰ, ਇਹ ਲਾਸਟ ਜਗਾਵਾਂ ਮੰਡੀਆਂ ਤੱਕ ਰਿਆ ਜੀ।
ਮੰਡੀਆਂ
ਮੰਡੀਆਂ ਤੱਕ।
ਹਾਂਜੀ ਹਾਂਜੀ।
ਬਾਕੀ ਇੱਧਰ ਹੋ ਗਿਆ।
ਇੱਧਰ ਸਰ ਚੱਲਦਾ ਪਿਆ ਹੈ ਵੀ ਮਤਲਬ ਟ੍ਰੈਫਿਕ ਕਰਕੇ ਵਕਤ ਤੇ ਆਏ ਆ, ਜਿਹਦੇ ਚੱਲਦਾ ਪਿਆ ਵੀ ਕੰਮ।
ਆਪਣੇ ਰੋਡ ਤੇ, ਫਤਿਹਗੜ੍ਹ ਫਤਿਹਗੜ੍ਹ ਰੋਡ ਤੇ ਵੀ ਹੋ ਗਿਆ।
ਹਾਂ, ਥੋੜਾ ਥੋੜਾ ਤਿੰਨ ਚਾਰ ਵਜੇ ਆ ਜਾ ਕਰੋ, ਸੁੱਤੇ ਕਰ ਲਿਆ ਕਰੋ।
ਓਕੇ, ਅੱਜ ਤੜਕੇ ਦੇ ਲੱਗੇ ਜੀ
ਸਰ, ਅੱਜ ਪੰਜ ਵਜੇ ਆਇਆ ਮੈਂ ਆਪ ਆਇਆ ਤੇ ਮੈਨੂੰ
ਨਾ ਨਾ, ਕੋਈ ਨਹੀਂ, ਠੀਕ ਹੈ।
ਸਰ, ਤੜਕੇ ਲੱਗੇ ਸਰ।
ਕਦੋਂ ਕਦੋਂ ਜਲਦੀ ਕੰਪਲੀਟ ਕਰੋ।
ਸਰ ਪੂਰੇ ਜੋਰਾਂ ਦੇ ਆ।
ਆ ਸਰ ਸਾਰਾ ਜੰਗਲ ਆ, ਆ ਜਿੰਨਾ ਜਿੰਨਾ ਜੰਗਲ ਸਰ ਲੈ ਜਾਣਾ ਇਹ ਤੇ
ਅੱਜ ਅੱਜ ਜੋ ਗੰਦ ਮੰਦ ਆ ਸਾਰਾ ਕੱਢ ਦਿਓ। ਹਾਂ ਹਾਂ, ਸਭ ਕੱਢ ਦਿਓ।
ਸਭ ਕੱਢ ਦਿੰਦੇ।
ਲੋਕਾਂ ਦੀਆਂ ਜੋ ਛੋਟੀਆਂ ਮੋਟੀਆਂ ਤਾਰਾਂ ਕੱਢ ਕੇ ਦੂਜਾ ਪਾ ਦਿਓ।
ਹਾਂਜੀ ਹਾਂਜੀ,
ਸਾਰੀ ਕੇਬਲ ਕੇਬਲ ਕਰ।
ਸਰ, ਉਧਰ ਸਾਈ ਮੰਦਰ ਵਾਲੇ ਪਾਸੇ ਵੀ ਲੱਗੇ।
ਕੇਵਲ ਕੇਵਲ
ਅਸੀਂ ਮਤਲਬ ਲਗਾਤਾਰ ਹੀ।
Good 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 good.
ਬਹੁਤ ਬਹੁਤ ਵਧੀਆ। ਇਹ ਅੱਜ ਬਿਜਲੀ ਦੇ ਵਿਕਾਸ ਕਾਰਜਾਂ ਦਾ ਜਾਇਜ਼ਾ ਲਿਆ ਗਿਆ ਜੀ।
ਸਰ, ਬਿਜਲੀ ਸਾਰਾ ਅਜਨਾਲਾ ਸ਼ਹਿਰ ਜਿਹੜਾ ਪਹਿਲਾਂ ਨੌਂ ਮੀਟਰ ਵਾਲੇ ਪੋਲ ਸੀਗੇ, ਸਾਰੇ ਪੋਲ ਮਤਲਬ ਨੌਂ ਮੀਟਰ ਵਾਲੇ ਕੱਢ ਕੇ ਗਿਆਰਾਂ ਮੀਟਰ ਦੇ ਪੋਲ ਲਾ ਰਹੇ।
ਸਰਜੀਤ।
ਸਾਰੇ ਸ਼ਹਿਰ ਦੇ ਵਿੱਚ ਕੇਬਲ ਪਾ ਰਹੇ ਆ। ਜਿਹੜੇ ਕੱਟ ਲੱਗ ਜਾਂਦੇ, ਕਦੀ ਤਾਰ ਟੁੱਟ ਜਾਂਦੀ, ਕਦੀ ਕੋਈ ਟਰੱਕ ਅੜਾ ਕੇ ਤੋੜਦਾ, ਉਹ ਸਭ ਕੰਮ ਖਤਮ ਕਰਨ ਲੱਗੇ ਆ। ਸਾਡੇ ਠੇਕੇਦਾਰ ਬਿਜਲੀ ਬਿਜਲੀ ਦੇ ਮੁਲਾਜ਼ਮ ਜਿਹੜੇ ਆ, ਇਹ ਸਵੇਰ ਦੇ ਪੰਜ ਵਜੇ ਦੇ ਲੱਗੇ ਸੀ। ਮੈਂ ਦੇਖਣ ਆਇਆ ਸੀਗਾ ਕਿ ਕੰਮ ਕਿੱਦਾਂ ਚੱਲਣ ਡਿਆ। ਬਹੁਤ ਵਧੀਆ ਕੰਮ ਕਰ ਰਹੇ।
ਚੌਥਾ ਫੀਡਰ ਨਵਾਂ ਚ ਦੇਣ ਲੱਗਾ ਸ਼ਹਿਰ ਦੇ ਵਿੱਚ।
ਇੱਕ ਇੱਕ ਚੌਥਾ ਫੀਡਰ ਜਿਹੜਾ ਨਾਲੇ ਸ਼ਹਿਰ ਦੇ ਵਿੱਚ ਨਵਾਂ ਜਿਹੜਾ ਉਹ ਸ਼ਹਿਰ ਪੈਣ ਲੱਗਾ।
ਲੋਕਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਲਾਈਟ ਲਈ, ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਕਿਹਾ ਦਸ ਦਿਨ ਖਲੋ ਜਾਓ, ਕਿਸੇ ਨੂੰ ਕੋਈ ਮੁਸ਼ਕਲ ਆ ਜੂ ਤਾਂ ਫੇਰ ਮੈਨੂੰ ਕਿਹੋ ਵੀ ਤੇਰਾ ਨਾਂ ਕੁਲਦੀਪ ਧਾਲੀਵਾਲ।
ਕੇਬਲ ਪੈਣ ਦਾ ਕਿੰਨਾ ਕੁ ਫਾਇਦਾ ਹੋਇਆ ਲੋਕਾਂ ਨੂੰ?
ਮੈਂ ਕਿਹਾ ਜੀ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਊਗੀ, ਕੇਬਲ ਪੈ ਗਈ ਨਾ, ਹਰ ਇੱਕ ਦੀ ਬਿਜਲੀ ਆ ਕਲੀਅਰ ਹੋਊਗੀ, ਬਿਜਲੀ ਦੀ ਕੋਈ ਸਮੱਸਿਆ ਨਹੀਂ ਆਊਗੀ ਪੂਰੇ ਨਾਲੇ ਸ਼ਹਿਰ 'ਚ।